ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦੇ ਫਿਜ਼ੀਕਲ ਦੇ ਲਈ ਟਾਈਮ ਬਹੁਤ ਘੱਟ ਰਹਿ ਗਿਆ। ਉਧਰੋਂ ਅਗਨੀਵੀਰ ਦਾ ਵੀ ਇੱਕ ਡੇਢ ਮਹੀਨੇ ਹੀ ਬਾਕੀ ਹੈ। ਜਿਹੜੇ ਮੁੰਡੇ ਕੁੜੀਆਂ ਤਿਆਰੀ ਕਰਨਾ ਚਾਹੁੰਦੇ ਨੇ, ਜਲਦੀ ਤੋਂ ਜਲਦੀ ਸੰਪਰਕ ਕਰ ਲਓ। ਕੁੜੀਆਂ ਨੂੰ ਖਾਸ ਕਰਕੇ ਹਾਈ ਜੰਪ ਤੇ ਲੌਂਗ ਜੰਪ ਦੀ ਦਿੱਕਤ ਆਉਂਦੀ ਹੈ। ਹਾਈ ਜੰਪ ਦੇ ਲਈ ਸਪੈਸ਼ਲ ਗੱਦਾ ਆਪਣੇ ਕੋਲ ਪ੍ਰੋਵਾਈਡ ਕਰਾਵਾਂਗੇ ਤੁਹਾਨੂੰ, ਤੇ ਜਿਹੜੇ ਤੋਂ ਤਿਆਰੀ ਨਹੀਂ ਲੱਗਦੀ ਪਿੰਡਾਂ ਦੇ ਵਿੱਚ, ਉਹ ਜਲਦੀ ਤੋਂ ਜਲਦੀ ਸੰਪਰਕ ਕਰ ਲਿਓ। ਨਹੀਂ ਤਾਂ ਤੁਸੀਂ ਲਾਸਟ ਦੇ ਵਿੱਚ ਦਸ ਕੁ ਦਿਨ ਰਹਿੰਦੇ ਹੁੰਦੇ ਉਦੋਂ ਆਉਂਦੇ ਹੋ, ਉਦੋਂ ਫਿਰ ਸਾਡੇ ਕੋਲੋਂ ਵੀ ਮਾਫੀ ਚਾਹੁੰਦੇ ਹਾਂ ਅਸੀਂ। ਦਸ ਕੁ ਦਿਨਾਂ 'ਚ ਅਸੀਂ ਵੀ ਤਿਆਰੀ ਨਹੀਂ ਕਰਵਾ ਸਕਦੇ। ਜਿਹੜੇ ਨੇ ਤਿਆਰੀ ਕਰਨੀ ਹੈ ਫਿਜ਼ੀਕਲ ਦੀ, ਜਲਦੀ ਤੋਂ ਜਲਦੀ ਸੰਪਰਕ ਕਰ ਲਓ। ਧੰਨਵਾਦ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਪੁਲਿਸ ਦੇ ਫਿਜ਼ੀਕਲ ਦੇ ਲਈ ਟਾਈਮ ਬਹੁਤ ਘੱਟ ਰਹਿ ਗਿਆ। ਉਧਰੋਂ ਅਗਨੀਵੀਰ ਦਾ ਵੀ ਇੱਕ ਡੇਢ ਮਹੀਨੇ ਹੀ ਬਾਕੀ ਹੈ। ਜਿਹੜੇ ਮੁੰਡੇ ਕੁੜੀਆਂ ਤਿਆਰੀ ਕਰਨਾ ਚਾਹੁੰਦੇ ਨੇ, ਜਲਦੀ ਤੋਂ ਜਲਦੀ ਸੰਪਰਕ ਕਰ ਲਓ। ਕੁੜੀਆਂ ਨੂੰ ਖਾਸ ਕਰਕੇ ਹਾਈ ਜੰਪ ਤੇ ਲੌਂਗ ਜੰਪ ਦੀ ਦਿੱਕਤ ਆਉਂਦੀ ਹੈ। ਹਾਈ ਜੰਪ ਦੇ ਲਈ ਸਪੈਸ਼ਲ ਗੱਦਾ ਆਪਣੇ ਕੋਲ ਪ੍ਰੋਵਾਈਡ ਕਰਾਵਾਂਗੇ ਤੁਹਾਨੂੰ, ਤੇ ਜਿਹੜੇ ਤੋਂ ਤਿਆਰੀ ਨਹੀਂ ਲੱਗਦੀ ਪਿੰਡਾਂ ਦੇ ਵਿੱਚ, ਉਹ ਜਲਦੀ ਤੋਂ ਜਲਦੀ ਸੰਪਰਕ ਕਰ ਲਿਓ। ਨਹੀਂ ਤਾਂ ਤੁਸੀਂ ਲਾਸਟ ਦੇ ਵਿੱਚ ਦਸ ਕੁ ਦਿਨ ਰਹਿੰਦੇ ਹੁੰਦੇ ਉਦੋਂ ਆਉਂਦੇ ਹੋ, ਉਦੋਂ ਫਿਰ ਸਾਡੇ ਕੋਲੋਂ ਵੀ ਮਾਫੀ ਚਾਹੁੰਦੇ ਹਾਂ ਅਸੀਂ। ਦਸ ਕੁ ਦਿਨਾਂ 'ਚ ਅਸੀਂ ਵੀ ਤਿਆਰੀ ਨਹੀਂ ਕਰਵਾ ਸਕਦੇ। ਜਿਹੜੇ ਨੇ ਤਿਆਰੀ ਕਰਨੀ ਹੈ ਫਿਜ਼ੀਕਲ ਦੀ, ਜਲਦੀ ਤੋਂ ਜਲਦੀ ਸੰਪਰਕ ਕਰ ਲਓ। ਧੰਨਵਾਦ।